ਮੈਨੂੰ ਤੇ ਝੂਠਾ ਪਵਾਤਾ ਨਾ ਉੱਥੇ।
ਕਿਹੜੀ ਗੱਲੋਂ ਝੂਠੇ ਪਏ ਤੁਸੀਂ? ਪੈਸੇ ਦਿੱਤੇ ਨਹੀਂ ਸੀ? ਉਦੋਂ ਰੋਂਦੀ ਸੀ ਵੀ ਮਰ ਹੀ ਜਾਣਾ ਮੈਂ, ਹੁਣੇ ਪੈਸੇ ਚਾਹੀਦੇ ਆ। ਮੇਰਾ ਮੁੰਡਾ ਬਾਹਰ ਨਾ ਕਹਿਣ ਡਿਆ ਵਾ ਪੈਸੇ ਇੰਨੇ ਆਉਣਗੇ ਤੇ ਲਾਇਸੈਂਸ ਫੇਰ ਬਣਨਾ। ਤੇ ਕੋਈ ਗੱਲ ਨਹੀਂ, ਮੈਂ ਵੀ ਸੋਚਿਆ ਮੇਰਾ ਭਤੀਆ ਵਾ, ਪਰ ਜਦੋਂ ਇਹਨੇ ਨਹੀਂ ਭਰਜਾਈਆਂ ਵਾਲੀ ਕੀਤੀ ਤੇ ਮੈਨੂੰ ਵੀ ਇਹਨਾਂ ਦਾ ਕਾਹਦਾ ਦੁੱਖ ਵਾ, ਢੱਠੇ ਖੂਹ 'ਚ ਪੈਣ ਜਾ ਕੇ।
ਉਹ ਚੱਲ ਜੇ ਤੈਨੂੰ ਉਹਨਾਂ ਦਾ ਦੁੱਖ ਨਹੀਂ ਸੀ, ਮੈਨੂੰ ਨਾਲ ਤੇ ਖੜਦੀ। ਫਿਰ ਜਿਹੜੀਆਂ ਗੱਲਾਂ ਕਰਦਾ ਫੋਨ ਤੇ, ਫਿਰ ਵੇਖੀ ਕਿੱਦਾਂ ਦਿੰਦਾ ਕਿ ਨਹੀਂ ਪੈਸੇ ਦਿੰਦਾ।
ਮੰਮੀ, ਮੈਂ ਤੇ ਉਹ ਵੇਲੇ ਨੂੰ ਪਛਤਾਉਣ ਡਈ ਆ ਜਦੋਂ ਗਾੜੀ ਹੋ ਕੇ ਮੈਂ ਸਾਰੇ ਕੰਮ ਕਰ ਦਿੱਤੇ। ਜੇ ਮੈਨੂੰ ਪਤਾ ਹੁੰਦਾ ਨਾ ਵੀ ਮਗਰੋਂ ਮੇਰੇ ਨਾਲ ਆਹ ਕੁਝ ਬਣਨਾ ਵਾ, ਤੇ ਮੈਂ ਗਾੜੀ ਹੋਣਾ ਹੀ ਨਹੀਂ ਤੇ ਨਾਲੇ ਤੁਸੀਂ ਨਾ ਹੁਣ ਨੂੰ ਰੋਂਦੇ ਫਿਰਨਾ ਸੀ।